ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਕਰਨੀ ਆਪਾਂ ਡੀਵਾਟਰਿੰਗ। ਉਹਨਾਂ ਦੇ ਵਿੱਚੋਂ ਅਸੀਂ ਹੁਣ ਫਸਲ ਦੀ ਕਟਾਈ ਤੋਂ ਬਾਅਦ ਜਦ ਖੇਤ ਵਿਹਲੇ ਹੋ ਜਾਣਗੇ, ਸਾਰੇ ਛੱਪੜਾਂ ਦੇ ਅਸੀਂ ਸੈਂਪਲ ਭਰਾ ਰਹੇ ਹਾਂ। ਜਿਹੜੇ ਛੱਪੜਾਂ ਦੇ ਸੈਂਪਲ ਜਿਹੜੇ ਨੇ, ਉਹ ਐਜ਼ ਪਰ ਰੈਗੂਲੇਸ਼ਨਸ ਜਿਹੜੇ ਐਗਰੀਕਲਚਰ ਦੀ ਨੋਰਮਸ ਨੂੰ ਕੰਪਲਾਈ ਕਰਦੇ ਨੇ, ਮੀਟ ਕਰਦੇ ਨੇ, ਉਹਨਾਂ ਨੂੰ ਅਸੀਂ ਸਿੱਧਾ ਡੀਵਾਟਰਿੰਗ ਕਰਕੇ ਖੇਤਾਂ 'ਚ ਪਾਣੀ ਪਾ ਕੇ ਖਾਲੀ ਕਰਾ ਰਹੇ ਹਾਂ। ਔਰ ਉਸ ਤੋਂ ਬਾਅਦ ਚੋਂ ਅਸੀਂ ਉਹਦੇ ਵਿੱਚ ਟੋਟਲ ਦੀ ਟੋਟਲੀ ਉਹਦੀ ਜਿਹੜੀ ਡੀਸਿਲਟਿੰਗ ਕਰਵਾ ਕੇ, ਉਹਦੇ ਚੋਂ ਡੀਸਿਲਟਿੰਗ ਕਰਵਾ ਕੇ ਉਹਦੇ ਜਿਹੜਾ ਪਾਣੀ ਦੀ ਪਰਕੂਲੇਸ਼ਨ ਹੈ, ਵੀ ਤਾਂ ਜੋ ਪਾਣੀ ਦਾ ਰਿਸਾਵ ਥੱਲੇ ਤੱਕ ਜਾ ਸਕੇ, ਇੱਕ ਤਾਂ ਉਹਦਾ ਇੰਤਜ਼ਾਮ ਕਰ ਰਹੇ ਹਾਂ। ਪਰ ਉਹ ਐਦਾਂ ਨਹੀਂ, ਉਸ ਤੋਂ ਪਹਿਲਾਂ ਅਸੀਂ ਉਸ ਪਾਣੀ ਨੂੰ ਟਰੀਟ ਕਰਨ ਦੇ ਲਈ ਸੀਚੇਵਾਲ ਮਾਡਲ, ਥਾਪਰ ਮਾਡਲ ਤੇ ਪੀਪੀਸੀਬੀ ਦਾ ਜਿਹੜਾ ਮਾਡਲ ਹੈ, ਇਹਨੂੰ ਅਸੀਂ ਆਪਟ ਕਰ ਰਹੇ ਹਾਂ, ਜਿਹਦੇ ਵਿੱਚ ਜਿਹੜਾ ਪਾਣੀ ਹੋਊਗਾ, ਪਾਣੀ ਪਹਿਲਾਂ ਪ੍ਰਾਇਮਰੀ ਚੈਂਬਰਸ 'ਚ ਆਊਗਾ, ਉੱਥੋਂ ਟਰੀਟ ਹੋ ਕੇ ਸੈਕੰਡਰੀ ਚੈਂਬਰਸ 'ਚ ਜਾਊਗਾ, ਫਿਰ ਇੱਕ ਚੈਂਬਰ ਹੋਰ ਬਣੂ, ਉਹਦੇ ਜਾਊ। ਉਸ ਤੋਂ ਬਾਅਦ 'ਚੋਂ ਜਿਹੜਾ ਪਾਣੀ ਹੋਊਗਾ, ਇਹ ਪ੍ਰੋਪਰ ਜਿਹੜੇ ਪੱਕੇ ਪੌਂਡਸ ਅਸੀਂ ਜਿਹੜੀਆਂ ਇਹਦੀਆਂ ਥੱਲੋਂ ਪੌਂਡ ਕੱਚਾ ਹੋਊਗਾ, ਇਹਦੇ ਆਲੇ ਦੁਆਲੇ ਦੀਆਂ ਜਿਹੜੀਆਂ ਵਾਲਸ ਹੋਣਗੀਆਂ, ਉਹ ਐ ਟੇਪਰ ਦੇ ਵਿੱਚ ਕਰਕੇ ਪ੍ਰੋਪਰ ਉਹਦੇ ਤੇ ਜਿਵੇਂ ਆਪਾਂ ਕਹਿ ਲਓ ਵੀ ਕੰਕਰੀਟ ਦੀ ਜਿਵੇਂ ਵਾਲ ਹੁੰਦੀ ਹੈ, ਇਸ ਤਰੀਕੇ ਨਾਲ ਵਾਲਸ ਤਿਆਰ ਕਰਾਂਗੇ। ਔਰ ਪ੍ਰੋਪਰ ਦੇਖਣ ਨੂੰ ਉਹ ਛੱਪੜ ਇੰਨਾ ਬਿਊਟੀਫੁਲ ਲੱਗੂਗਾ, ਇੰਨਾ ਸੋਹਣਾ ਲੱਗੂਗਾ, ਜਿਹਦੇ ਨਾਲ ਇੱਕ ਤਾਂ ਪਿੰਡ ਨੇ ਜਿਹੜੇ ਸਾਡੇ ਉਹ ਬਿਊਟੀਫਾਈ ਹੋ ਜਾਣਗੇ, ਸੋਹਣੇ ਹੋ ਜਾਣਗੇ। ਦੂਸਰਾ, ਅਸੀਂ ਛੱਪੜਾਂ ਦੇ ਕਿਨਾਰਿਆਂ ਦੇ ਉੱਤੇ ਜਿਹੜੇ ਉੱਪਰ ਕੰਢੇ ਹੋਣਗੇ ਛੱਪੜਾਂ ਦੇ, ਉਹਦੇ ਉੱਤੇ ਅਸੀਂ ਟੋਟਲ ਪਲਾਂਟੇਸ਼ਨ ਦਾ ਕੰਮ, ਉੱਥੇ ਪ੍ਰੋਪਰ ਪਲਾਂਟੇਸ਼ਨ ਕਰਾਵਾਂਗੇ ਔਰ ਸੋਲਰ ਮੋਟਰਸ ਲਗਾ ਕੇ, ਸੂਰਜੀ ਮੋਟਰਾਂ ਲਗਾ ਕੇ, ਸੋਲਰ ਮੋਟਰਸ ਲਗਾ ਕੇ ਇਹਦਾ ਜਿਹੜਾ ਛੱਪੜਾਂ ਦਾ ਪਾਣੀ ਹੋਊਗਾ, ਇਹ ਟੋਟਲ ਦਾ ਟੋਟਲ ਪਾਣੀ ਹੈ ਜਿਹੜਾ, ਇਹ ਐਗਰੀਕਲਚਰ ਐਂਡ ਪਲਾਂਟੇਸ਼ਨ ਦੇ ਲਈ ਯੂਜ਼ ਕਰਨਗੇ।